ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦਾ, ਛੇ ਵਜਣ ਚ ਰਹਿ ਗਏ ਪੰਦਰਾਂ ਮਿੰਟ। ਤੇ ਰੱਬ ਨੇ ਪੂਰਾ ਡਰਾਈ ਕੇਰਾਂ ਪੂਰਾ ਉਹ ਕਰਕੇ ਗਿਆ, ਲਸ਼ਕਿਆ ਬਹੁਤ, ਗਰਜਿਆ ਬਹੁਤ, ਪਰ ਮੀਂਹ ਮਾੜਾ ਮੋਟਾ ਪਾ ਕੇ ਵਗ ਗਿਆ, ਬਸ ਧਰਤੀ ਜੀ ਭਿਉਂਤੀ ਹੈ ਮਾੜੀ ਮਾੜੀ। ਤੇ ਲਓ ਜੀ, ਹਜੇ ਤੱਕ ਸੂਰਜ ਨਿਕਲਿਆ ਨਹੀਂ ਤੇ ਬਸ ਹੁਣ ਤਾਂ ਨਿਕਲਣ ਵਾਲੀ ਆ, ਕੁਛ ਤਾਂ ਬੱਦਲ ਆ ਨਾ ਹਜੇ, ਤੇ ਉਹ ਤਾਂ ਨਿਕਲਿਆ ਹੁੰਦਾ ਇਸ ਵੇਲੇ। ਅੱਜ ਕੁਛ ਬੱਦਲਵਾਈ ਆ, ਤਾਂ ਕਰਕੇ ਹਜੇ ਤੱਕ ਸੂਰਜ ਦੀ ਕੋਈ ਬਾਈ ਤਾਂ ਹੀ ਨਹੀਂ। ਤੇ ਲਓ, ਪਸ਼ੂਆਂ ਵਾਲਾ ਕੰਮ ਨਿਬੇੜਤਾ ਆਪਾਂ, ਬੋਕਰ ਮਾਰਤੀ, ਗੋਹਾ ਕੂੜਾ ਸੁੱਟਤਾ ਤੇ ਪਸ਼ੂ ਖਾਈ ਜਾਂਦੇ ਨੀਰਾ ਚਾਰਾ। ਤੇ ਆਪਾਂ ਪੀਂਦੇ ਆ ਜੀ ਦੂਜੀ ਵਾਰ ਵਾਲੀ ਚਾਹ। ਤੇ ਅੱਜ ਮੈਂ ਮੀਂਹ ਜਿਹਾ ਆ ਗਿਆ ਜਦੋਂ ਟਾਈਮ ਨਾਲ ਉੱਠ ਕੇ, ਤੇ ਮੈਂ ਕਿਹਾ ਚੱਲ ਮਧਾਣੀ ਮਧੂਣੀ ਲਾ ਲਈਏ। ਮਧਾਣੀ ਲਾਈ, ਕੱਪੜੇ ਪਾਤੇ ਮਸ਼ੀਨ 'ਚ ਛੇ ਵਜੇ ਤੇ ਛੇ ਵਜੇ ਦੇ ਨਾਲ ਹੀ, ਛੇ ਤੋਂ ਪਹਿਲਾਂ ਹੀ ਪਾਤੇ, ਸਾਢੇ ਕੁ ਪੰਜ ਪਾਤੇ ਸੀ, ਅੱਧੇ ਧੋਤੇ ਗਏ, ਅੱਧੇ ਰਹਿ ਗਏ। ਤੇ ਮੈਂ ਕਿਹਾ ਲਾਈਟ ਨਾ ਵਗ ਜੇ, ਫੇਰ ਸਾਰਾ ਦਿਨ ਫਿਰ ਹੱਥਾਂ ਦੇ ਧੋਣੇ ਪੈਣਗੇ। ਗਰਮੀ ਹੁੰਦੀ ਹੈ ਤੁਹਾਨੂੰ ਪਤਾ ਹੈ ਨਾ, ਇੱਕ ਐਂ ਹੁੰਦਾ ਵੀ ਸੁਭਾਅ ਜਿਹਾ ਪੈ ਗਿਆ ਹੁਣ ਹੱਥਾਂ ਦੇ ਧੋਣੇ ਹੋਰ ਹੀ ਲੱਗਦੇ ਆ। ਤੇ ਲਓ ਜੀ, ਬਸ ਕੱਪੜੇ ਆਪਣੇ ਧੋਤੇ ਜਾਣਗੇ ਤੇ ਆਪਾਂ ਪੀ ਲਈਏ ਦੂਜੀ ਵਾਰ ਵਾਲੀ ਚਾਹ। ਤੇ ਮੰਮੀ ਦੇ ਧਰਨ ਜੀ ਪੈ ਗਈ, ਮੰਮੀ ਜੀ ਜਸ਼ਨ ਦੇ ਡੈਡੀ ਤੋਂ ਧਰਨ ਜੀ ਕਢਾਈ ਜਾਂਦਾ, ਢਿੱਡ ਜਿਹਾ ਨਪਾਈ ਜਾਂਦੇ ਆ। ਤੇ ਕਹਿੰਦੀ ਕੱਲ੍ਹ ਮੇਰਾ ਟੋਏ 'ਚ ਪੈਰ ਵੱਜਿਆ, ਬੱਠਲ ਸੀਗਾ ਸਿਰ ਤੇ ਗੋਹੇ ਦਾ, ਤੇ ਕਹਿੰਦੀ ਨਾ ਹੁਣ ਢਿੱਡ ਜਿਹਾ ਦੁਖੀ ਜਾਂਦਾ ਮਾੜਾ ਮਾੜਾ, ਤੇ ਹੁਣ ਧਰਨ ਕਢਾਈ ਜਾਂਦੇ ਆ। ਲਓ ਜੀ, ਆਪਾਂ ਪੀ ਲਈਏ ਚਾਹ ਪਾਣੀ। ਲਓ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ, ਕੱਦੂ ਦੀ ਬਣਾਵਾਂਗੇ ਸੁੱਕੀ। ਆਪਾਂ ਰਗੜਨ ਲੱਗ ਗਏ ਮਸਾਲਾ। ਜਸ਼ਨ ਦੇ ਡੈਡੀ ਨੇ ਸਾਢੇ ਸੱਤ ਜਾਣਾ ਤੇ ਆਪਣੇ ਕੋਲ ਇੱਕ ਘੰਟਾ ਹੈ। ਸਬਜ਼ੀ ਬਣਾ ਕੇ ਫਿਰ ਮੈਂ ਆਟਾ ਗੁੰਨ ਲੂੰ ਮਗਰ ਦੀ ਮਗਰ। ਲਓ ਜੀ, ਜਸ਼ਨ ਦੇ ਡੈਡੀ ਜਾ ਵੜੇ, ਉਹਨਾਂ ਦੀ ਰੋਟੀ ਦਿੱਤੀ ਬਣਾ ਤੇ ਇੱਧਰ ਮੰਮੀ ਨੇ ਘਚਾਲ ਤੇ ਕੱਪੜੇ। ਤੇ ਹਵਾ ਦੇਖੋ ਐ ਚੱਲੀ ਜਾਂਦੀ ਹੈ, ਟੁਚਕਣੀਆਂ ਲਾਤੀਆਂ ਇਹਨਾਂ ਤੇ, ਨਹੀਂ ਤਾਂ ਡਿੱਗ ਪੈਣ ਹਵਾ ਨਾਲ। ਤੇ ਮੈਂ ਲਾਉਣ ਲੱਗ ਗਈ ਜੀ ਪੋਚੇ ਤੇ ਜਸ਼ਨਾ ਆਪਣਾ ਪਿਆ ਦੇਖੋ। ਕੂਲਰ ਵੀ ਬੰਦ ਕਰਤਾ ਮੈਂ, ਮੈਂ ਕਿਹਾ ਉੱਠ ਖੜੂਗਾ, ਸਾਰੀ ਰਾਤ ਦਾ ਚੱਲੀ ਜਾਂਦਾ, ਮੈਂ ਕਿਹਾ ਤੇ ਗਰਮ ਹੋ ਜੂਗੀ ਮੋਟਰ। ਤੇ ਪਰ ਇਹ ਨਹੀਂ ਉੱਠਿਆ, ਇਹ ਉਵੇਂ ਦਾ ਉਵੇਂ ਪਿਆ। ਹਵਾ ਆਈ ਜਾਂਦੀ ਹੈ ਇੱਧਰ ਜੰਗਲੇ ਵੀ ਦੀ ਆਪਣੇ ਜੀ, ਬਹੁਤ ਸੋਹਣੀ ਹਵਾ ਆਉਂਦੀ ਹੈ ਇੱਧਰੋਂ ਆਰ ਪਾਰ। ਤੇ ਚਲੋ ਜੀ, ਮੈਂ ਲਾ ਲਾਂ ਪੋਚੇ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਫੇਰ। ਲਓ ਜੀ, ਇੱਧਰ ਆਪਾਂ ਲੱਗ ਗਏ ਰੋਟੀਆਂ ਤੇ ਬਸ ਟਾਈਮ ਹੋ ਗਿਆ ਅੱਠ ਦਾ ਤੇ ਬਣਾਉਣੇ ਆ ਫਿਰ ਰੋਟੀ। ਖਾ ਲਓ ਜੀ ਜਿਹਨੇ ਖਾਣੀ ਆ। ਕੱਦੂ ਦੀ ਸਬਜ਼ੀ ਬਣਾਈ ਆ ਅੱਜ ਆਪਾਂ ਸੁੱਕੀ, ਦੁੱਧ ਨਹੀਂ ਪਾਇਆ ਤੇ ਦੁੱਧ ਵਾਲੇ ਖਾਂਦਿਆਂ ਨੂੰ ਬਹੁਤ ਦਿਨ ਹੋ ਗਏ। ਮੈਂ ਕਿਹਾ ਅੱਜ ਸੁੱਕੀ ਬਣਾਉਣੇ ਆ। ਉਹ ਜਸ਼ਨ ਦੇ ਡੈਡੀ ਨੇ ਲੈ ਕੇ ਜਾਣੀ ਸੀ, ਮੈਂ ਕਿਹਾ ਦੁੱਧ ਪਾਤਾ ਤਾਂ ਦੁਪਹਿਰੇ ਖਾਣਗੇ, ਖਰਾਬ ਹੋ ਜੂਗੀ, ਤੇ ਮੈਂ ਕਿਹਾ ਚੱਲ ਸੁੱਕੀ ਬਣਾ ਦਿੰਦੇ ਹਾਂ ਅੱਜ, ਸੁੱਕੀ ਖਾਣ ਦੇ।
ਚਲੋ ਜੀ, ਬਣਾ ਲਈਏ ਆਪਾਂ ਰੋਟੀ, ਮਿਲਦੇ ਹਾਂ ਤੁਹਾਨੂੰ ਫੇਰ। ਲਓ ਜੀ, ਕੰਮ ਧੰਦਾ ਕਰਕੇ ਆਪਾਂ ਹੋ ਗਏ ਵਿਹਲੇ ਤੇ ਮੈਂ ਪੀਣ ਲੱਗ ਗਈ ਚਾਹ। ਚਾਹ ਕਰਕੇ ਰੱਖ ਗਈ ਸੀ ਮੈਂ, ਫਿਰ ਮੈਂ ਕਿਹਾ ਮੈਂ ਨਹਾਇਆ ਮੈਂ ਤੇ ਜਸ਼ਨਾ ਆਪਣਾ ਦੇਖੀ ਜਾਂਦਾ ਫੋਨ। ਤੇ ਪਹਿਲਾਂ ਤਾਂ ਜੀ ਸਾਰਿਆਂ ਨੂੰ ਮਦਰਸ ਡੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਪਰ ਆਏਂ ਆ ਵੀ ਮਾਂ ਮਾਂ ਦਾ ਤਾਂ ਹਨਾ ਹਰ ਸਾਰੇ ਦਿਨ ਹੀ ਮਾਂ ਦੇ ਹੁੰਦੇ ਆ, ਕੋਈ ਇੱਕ ਦਿਨ ਨਹੀਂ ਹੁੰਦਾ। ਪਰ ਆਏਂ ਆ ਵੀ ਇਹ ਬਣਾਇਆ ਆਏ ਆ ਵੀ ਹਨਾ ਆਪਦੀ ਮਾਂ ਨੂੰ ਕੋਈ ਸਪੈਸ਼ਲ ਫੀਲ ਕਰਾਉਣ ਵਾਸਤੇ ਵੀ ਮਦਰਸ ਡੇ ਹਨਾ ਅੱਜ ਕੱਲ੍ਹ ਜਵਾਕ ਕਰਦੇ ਆ। ਤੇ ਹੁਣ ਮੈਂ ਵੀ ਮੇਰੇ ਵੀ WhatsApp 'ਤੇ ਮੈਂ ਦੇਖਿਆ ਵੀ ਮਸ ਸਾਰੇ ਵੀ ਜਿੰਨਾ ਰਿਸ਼ਤੇ ਜਿਨ੍ਹਾਂ ਦੇ ਮਾਵਾਂ ਹੈਗੀਆਂ ਆਪਦੀ ਮਾਂ ਨਾਲ ਹਨਾ ਫੋਟੋਆਂ ਪਾ ਰੱਖੀਆਂ ਸਾਰਿਆਂ ਨੇ। ਤੇ ਸਾਡੇ ਤਾਂ ਜੀ ਮੰਮੀ ਹੈ ਨਹੀਂ ਗੇ, ਮੰਮੀ ਦੀ ਡੈਥ ਹੋਈ ਨੂੰ ਨੌ ਸਾਲ ਹੋ ਗਏ। ਤੇ ਇਹ ਮਾਂ ਤਾਂ ਰੋਜ਼ ਹੀ ਯਾਦ ਆਉਂਦੀ ਹੈ ਜੀ, ਐਂ ਕੋਈ ਇਹੋ ਲੈ ਦਿਨ ਤਾਂ ਨਹੀਂ ਹੁੰਦਾ ਹਨਾ ਵੀ ਮਾਂ ਜਿੱਦੇ ਯਾਦ ਨਹੀਂ ਆਉਂਦੀ, ਮਾਂ ਤਾਂ ਰੋਜ਼ ਹੀ ਯਾਦ ਆਉਂਦੀ ਹੈ। ਤੇ ਬਾਕੀ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਜੀ, ਸਾਰੇ ਆਪਣੇ ਮਾਂ ਪਿਓ ਦਾ ਪੂਰਾ ਸ ਆਦਰ ਸਤਿਕਾਰ ਕਰਿਆ ਕਰੋ ਜੀ। ਜਿੰਨੇ ਜਿੰਨਾ ਸੋਥੋਂ ਹੋ ਸਕੇ ਸਾਰੇ ਓਨਾ ਆਪਦੇ ਮਾਂ ਪਿਓ ਦੀ ਰਿਸਪੈਕਟ ਕਰਿਆ ਕਰੋ ਸਾਰੇ ਜੀ, ਕਿਉਂਕਿ ਮਾਂ ਪਿਓ ਜਦੋਂ ਇੱਕ ਵਾਰੀ ਵਗ ਜਾਣ ਫੇਰ ਮੁੜ ਦੁਬਾਰੇ ਨਹੀਂ ਮਿਲਦੇ ਹੁੰਦੇ। ਤੇ ਚਲੋ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਮਦਰਸ ਡੇ ਦੀਆਂ। ਤੇ ਸਾਰੇ ਜਣੇ ਆਪਦੇ ਮਾਂ ਪਿਓ ਨੂੰ ਇੱਕ ਦਿਨ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਦਿਨ ਹੀ ਹੈ ਨਾ ਸਪੈਸ਼ਲ ਫੀਲ ਕਰਾਉਣਾ ਉਹਨਾਂ ਨੂੰ, ਹਰ ਰੋਜ਼ ਸਪੈਸ਼ਲ ਫੀਲ ਕਰਾਇਆ ਕਰੋ, ਕਿਉਂਕਿ ਮਾਂ ਪਿਓ ਆਪਣੇ ਵਾਸਤੇ ਬਹੁਤ ਕੁਛ ਕਰਦਾ, ਬਹੁਤ ਹੀ ਜ਼ਿਆਦਾ। ਜਿ ਜਿੰਨਾ ਆਪਣਾ ਆਪਣੇ ਵਾਸਤੇ ਆਪਦੇ ਆਪਣੇ ਮਾਂ ਪਿਓ ਸੋਚਦੇ ਆ ਨਾ, ਹੋਰ ਕੋਈ ਨਹੀਂ ਸੋਚਦਾ। ਭਲਾਂ ਦੀ ਲੱਖ ਰਿਸ਼ਤੇ ਹੋਣ, ਜਿੱਥੇ ਮਾਂ ਪਿਓ ਨਾਲ ਜਿੱਥੇ ਮਾਂ ਪਿਓ ਦਾ ਮੱਚਦਾ ਉੱਥੇ ਹੋਰ ਕਿਸੇ ਦਾ ਨਹੀਂ ਮੱਚਦਾ। ਤੇ ਐਂ ਜੀ ਲੱਗਦਾ ਹੈ ਨਾ ਵੀ ਮਾਂ ਹੁੰਦੀ ਅੱਜ ਅਸੀਂ ਵੀ ਮਾਂ ਦੇ ਨਾਲ ਫੋਟੋਆਂ ਪਾਉਂਦੇ। ਚਲੋ ਜੋ ਰੱਬ ਨੂੰ ਮਨਜ਼ੂਰ ਆ ਹੈ ਨਾ, ਉਹਦੇ ਉਹਦੇ ਮੂਹਰੇ ਕਿਸੇ ਦੀ ਨਹੀਂ ਚੱਲਦੀ। ਚਲੋ ਜੀ, ਆਪਾਂ ਤਾਂ ਮੈਂ ਤਾਂ ਪੀਣੀ ਆ ਚਾਹ ਪਾਣੀ ਤੇ ਕਰਦੇ ਆ ਬਸ ਹੁਣ ਰੈਸਟ ਆਪਾਂ, ਤੇ ਮਿਲਦੇ ਆ ਆਪਾਂ ਤੁਹਾਨੂੰ ਫੇਰ ਦੋ ਵਾਲੀ ਚਾਹ ਵੇਲੇ। ਲਓ ਜੀ, ਦੋ ਵਾਲੀ ਚਾਹ ਪਾਣੀ ਪੀ ਕੇ ਆਪਾਂ ਬਹਿ ਗਏ ਬਾਹਰ। ਹੁਣ ਟਾਈਮ ਹੋ ਗਿਆ,
ਤੈਨੂੰ ਬੋਲ ਮਾਰੀ ਜਾਂਦਾ
ਨਹੀਂ ਫੋਨ ਆ,
ਆ ਵੀ ਬੋਲੀ ਜਾਂਦਾ।
ਟਾਈਮ ਹੋ ਗਿਆ ਜੀ ਸਾਢੇ ਚਾਰ। ਬਸ ਹੁਣ ਡੈਡੀ ਨੂੰ ਜਸ਼ਨ ਪਾਪੇ ਨੂੰ ਕਹੇ ਕਿ ਆ ਪੁੱਤ ਹਰਾ ਕੁਤਰੂਗਾ ਨੀਰਾ ਪਾ ਕੇ।
ਹੋਰ
ਮੌਸਮ ਆਏ ਹੋਇਆ ਪਿਆ ਵੀ ਹੁਣ ਵੀ ਮੀਂਹ ਆਇਆ, ਹੁਣ ਵੀ ਆ ਜੇ ਤਾਂ ਚੰਗਾ ਹਨਾ, ਆਉਂਦਾ ਹੀ ਨਹੀਂ।
ਫੱਕ ਤਾਂ ਧੜ ਗਿਆ ਆਪਣੇ ਆ ਜਾਂਦਾ ਬੀਜੇ। ਹੁਣ ਨਹਿਰ ਆ ਗਈ ਤੇ ਬੀਜਣ ਦਾ ਟਾਈਮ ਆ।
ਤੇ ਹੋਰ ਹੁਣ ਸਾਰੇ ਬੀਜੀ ਜਾਂਦੇ ਆ।
ਤੇ ਹੋਰ ਬੀਜ ਲਿਆਵੇ, ਤੇਰੇ ਮਾਮੇ ਕਹਿੰਦਾ ਦਾਵਾਂ ਬਣਾਤਾ।
ਹੂੰ
ਬੀਜ ਲਿਆਵੇ, ਲਿਆ ਕੇ ਬੀਜਣ। ਹੁਣ ਕਿਆਰੀਆਂ ਬਣਾ ਕੇ ਕਿੰਨੀ ਕੁ ਬੀਜਣੀ ਆ?
ਤੇ ਹੋਰ ਬੀਜ ਦੇਣ ਹੁਣ ਫੱਕ।
ਚਾਰ ਪੰਜ ਕਿੱਲਿਆਂ ਦੀ ਜਿਹੜੀ ਬੀਜਣੀ ਆ।
ਲਓ ਜੀ, ਹੁਣ ਚੱਲ ਪਊਗੀ ਝੋਨੇ ਦੀ ਹੁਣ ਫੱਕ ਲਾਉਣ ਦੀ ਤਿਆਰੀ,
ਹੋਰ
ਤੇ ਫਿਰ ਜੂਨ ਚ ਲੱਗਣ ਲੱਗ ਜੂਗਾ ਝੋਨਾ।
ਬਸ ਆਈ ਹੈ ਬਸ।
ਤੇ ਬਸ ਜੀ ਬੈਠੇ ਆ ਬਾਹਰ, ਅੱਜ ਤਾਂ ਹਵਾ ਵੀ ਕੇ ਖੜ ਜਾਂਦੀ ਹੈ ਤੇ ਫੇਰ ਤਾਂ ਆ ਮਾੜੀ ਮੋਟੀ ਬੁੱਲੇ ਜਿਹੇ ਆਉਂਦੇ ਆ।
ਮਾੜੇ ਮੋਟੇ ਹੀ ਆਉਂਦੇ ਆ। ਡੈਮ ਹੋਇਆ ਪਿਆ ਬੱਦਲ
ਦਹਿਮ ਹੋਇਆ ਪਿਆ ਤੇ ਰੱਬ ਗੱਜੀ ਜਾਂਦਾ, ਗੁੜ ਗੁੜ ਕਰੀ ਜਾਂਦਾ, ਡਰਾਈ ਜਾਂਦਾ, ਆਏ ਨਹੀਂ ਵੀ ਆ ਜਾ ਮਾੜੀ ਮੋਟੀ ਠੰਡ ਹੋ ਜੇ ਦੋ ਚਾਰ ਦਿਨ।
ਮਰ ਮਰਦਾ ਹੋਰ ਪਾਸੇ ਆ, ਡਰਾਉਂਦਾ ਆਪਾਂ ਨੂੰ।
ਹੂੰ
ਤੜਕੇ ਲੈ ਐਡਾ ਬਣ ਕੇ ਆਇਆ ਸੋਹਣਾ, ਕਿਧਰੇ ਟਲ ਗਿਆ।
ਹੋਰ ਤੜਕੇ, ਹੋਰ ਤੜਕੇ ਦਾ ਪੂਰਾ ਬਣ ਕੇ ਮੋਟੀਆਂ ਮੋਟੀ
ਹੁਣ ਮੰਗਦੇ ਆ ਆਪਾਂ, ਹੁਣ ਪਾਉਂਦਾ ਨਹੀਂ ਤੇ ਜਦੋਂ ਲੋੜ ਨਹੀਂ ਹੋਣੀ ਉਦੋਂ ਪਾਊਗਾ।
ਉਦੋਂ ਪਾਊਗਾ, ਸਹੀ ਹੈ। ਚਲੋ ਜੀ, ਕਰਦੇ ਆ ਨੀਰੇ ਦੀ ਤਿਆਰੀ। ਜਸ਼ਨ,
ਉਹ ਵੀ ਗੱਲ ਸੁਣਦਾ, ਪਤਾ ਨਹੀਂ ਕਿੱਥੇ ਟੱਪ ਗਿਆ।
ਓਏ ਜਸ਼ਨ, ਕਮਾਲ ਆ, ਕਿੱਧਰ ਟੱਪ ਗਿਆ ਕਿ ਬੈਠਕ ਦਾ ਬਾਹਰ ਖੁੱਲਿਆ?
ਬੈਠ ਨਾ, ਮੈਂ ਤਾਂ ਖੋਲਿਆ ਨਹੀਂ ਸੀ।
ਹਰੇ ਦਾ ਕਹਿ ਕੇ ਆਪਾਂ ਪਾਪੇ ਨੂੰ ਪੁੱਤ ਨੀਰਾ ਪਾ ਦਈਏ ਟਾਈਮ ਨਾਲ। ਜੋ ਨੀਰਾ ਦਾ ਟੋਕਰਾ ਚੱਕ ਲਿਆ ਉਦੋਂ ਧੁੱਪ ਕੱਢ ਲੂਗਾ ਰੱਬ।
ਹੂੰ
ਪੰਜ ਵਜੇ ਤੋਂ ਪਹਿਲਾਂ ਛਾਂ ਨਹੀਂ ਆਉਂਦੀ ਜੀ ਖੁਰਨੀਆਂ ਤੇ।
ਮਾਮੇ ਕੋ ਪੰਜ ਵਜੇ ਪਾਉਂਦੇ ਆ, ਵਲ ਕਰਨੇ ਇੱਕ ਧੁੱਪ ਰਹਿੰਦੀ ਹੈ।
ਗਰਮੀ ਆ ਫਿਰ ਹੁਣ, ਧੁੱਪ ਰਹਿੰਦੀ ਆ ਫਿਰ ਆਪਣੇ ਵੀ ਖੁਰਨੀਆਂ।
ਆਈ ਆ ਉਹਨਾਂ ਦੇ ਖੁਰਨੀਆਂ ਜਿਵੇਂ ਆਪਣੇ ਆ। ਉਹ ਵੀ ਅੱਜ ਪੰਜ ਵਜੇ ਪਾਉਣੀ ਆ ਮੈਂ ਤਾਂ ਆਪ ਅੱਜ।
ਹੂੰ
ਹਜੇ ਆਪਣੇ ਤਾਂ ਪਰਛਾਵਾਂ ਆ ਜਾਂਦਾ ਬਰਾਂਡੇ ਦਾ ਬੇਰੀਆਂ ਦੇ, ਉਹਨਾਂ ਦੇ ਪਰਛਾਵਾਂ ਵੀ ਕਿਸੇ ਹਿਸਾਬ ਨਹੀਂ ਆਉਂਦਾ।
ਹੂੰ ਆਪਣੇ ਪੰਜ ਵਜੇ ਤਾਂ ਪੂਰੀ ਆ ਜਾਂਦੀ ਛਾਂ ਵਧੀਆ।
ਹਾਂ।
ਲਓ ਜੀ, ਨੀਰਾ ਚਾਰਾ ਦਿੱਤਾ ਪਾ, ਆਪਾਂ ਪਸ਼ੂ ਦਿੱਤੇ ਬੰਨ, ਤੇ ਰੱਬ ਆਏਂ ਗੇੜੇ ਜਿਹੇ ਖਾਈ ਜਾਂਦਾ, ਨਾ ਤਾਂ ਮੀਂਹ ਪਾਉਂਦਾ ਨਾ ਖੜਾ ਛੱਡਦਾ। ਹਵਾ ਚੱਲੀ ਜਾਂਦੀ ਜੀ, ਹਵਾ ਹੁਣੀ ਛੱਡੀ ਆ, ਪਹਿਲਾਂ ਤਾਂ ਦਹਿਮ ਹੀ ਸੀਗਾ। ਲਓ ਜੀ, ਬੈਠੇ ਆ ਸ਼ੇਰੂ ਵਰਗੇ, ਤੇ ਪਾਣੀ ਗਰਮ ਧਰਤਾ ਜੀ ਮੈਂ, ਚੱਕੋ ਜੀ, ਹੋ ਜੀ ਪਾਣੀ ਗਰਮ। ਮੰਮੀ ਡਿੱਕੀ ਜਾਂਦੇ ਆ ਸਬਜ਼ੀ, ਡੈਡੀ ਵਰਗੇ ਗਏ ਆ ਲੈਣ। ਲਸਣ ਗੰਢਾ ਛਿੱਲੀ ਬੈਠੇ ਆ ਤੇ ਸਬਜ਼ੀ ਹੈ ਨਹੀਂ ਕਾਸੇ।
ਐਂ ਕਾਦੀ ਲਿਆਉਣ।
ਹੂੰ
ਹੂੰ ਚੱਲ ਪਈ। ਇੱਧਰ ਫੜਾ।
ਚੱਲੀ ਚੱਲ, ਕੁਛ ਕਰਿਆ ਤਾਂ ਨਹੀਂ।
ਹਾਂ, ਉਹ ਰੇਸ ਛੱਡੀ।
ਇਹ ਕੀ ਕਰਨਾ ਪੈਂਦਾ? ਰੁਕੂ ਕਿੱਥੋਂ, ਚਾਬੀ ਬੰਦ ਕਰਨਾ?
ਬ੍ਰੇਕ ਲਾ ਦੀ, ਬ੍ਰੇਕ ਲਾ ਦੀ, ਚੱਲ ਲਾ ਲਾ ਬ੍ਰੇਕ।
ਐ ਤਾਂ ਆਉਂਦੀ ਐ।
ਇਹਦੀ ਸਪੀਡ ਬਾਹਲੀ ਲੱਗਦੀ ਜੱਸੀ ਮੈਨੂੰ।
ਉਨੀ ਹੈ।
ਲਓ ਜੀ, ਫਲੀਆਂ ਆ ਗਈਆਂ, ਅੱਜ ਤਾਂ ਫਲੀਆਂ ਖਾਣਗੇ।
ਅੱਜ ਆਪਾਂ ਧਰਦੇ ਹਾਂ ਫਲੀਆਂ
ਹੂੰ
ਵੱਡੇ ਕੁਆਰੇ ਦੀਆਂ।
ਦੂਜੀ ਕਰ ਲਿਆ ਮੈਂ ਭਾਲ ਕੇ,
ਤੇ ਆ ਹੁਣ ਕਿਲੋ ਪੱਕੇ ਗੰਢੇ ਪਾਉਣੇ ਪੈਣੇ ਵਿੱਚ, ਫੇਰ ਜਾ ਕੇ ਡੰਗ ਲਊਗਾ।
ਹੋਰ ਗੰਢੇ ਪਾਉਣੇ ਪੈਣੇ।
ਅੱਜ ਕਰਦੇ ਆ ਪਹਿਲੀ ਵਾਰ ਨਵੀਆਂ ਆਪਾਂ।
ਲਓ ਹੋਰ ਅੱਜ ਫਲੀਆਂ ਬਣਾਵਾਂਗੇ।
ਆਪਣੇ ਪਤਾ ਨਹੀਂ ਬੀਜਿਆ ਕਿ ਨਹੀਂ ਗਵਾਰਾ।
ਪਤਾ ਨਹੀਂ ਭਾਈ ਬੀਜਿਆ ਕਿ ਨਹੀਂ, ਪੁੱਛਿਆ ਹੀ ਨਹੀਂ ਆਪਾਂ।
ਸਬਜ਼ੀ ਤੇ ਢਾਈ ਕਿੱਲੇ ਕਰਤੀ, ਨਹੀਂ ਪਤਾ ਗਵਾਰਾ ਹੈਗਾ ਕਿ ਨਹੀਂ।
ਉੱਥੇ ਤਾਂ ਮੈਨੂੰ ਲੱਗਦਾ ਉਹੀ ਬੀਜਿਆ, ਟਿੰਡੀਆਂ ਤੇ ਖੱਖੜੀਆਂ, ਤਰਬੂਜ ਹਨਾ।
ਰੱਖੜੀਆਂ ਖਰਬੂਜਿਆਂ ਦਾ ਤਾਂ ਨਹੀਂ ਪਤਾ ਮੈਨੂੰ।
ਜਸ਼ਨ ਆਦਾ ਸੀ। ਲੋ ਜੀ, ਆਪਾਂ ਬਣਾਉਣ ਲੱਗ ਗਏ ਸਬਜ਼ੀ ਫਲੀਆਂ, ਤੇ ਇੱਧਰ ਹਨੇਰੀ ਵੀ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ। ਦੇਖੋ ਦੇਖੋ ਕੂੜਾ ਆਇਆ, ਕੀ ਕਰੀਏ ਰੱਬ ਦਾ। ਝਾੜੂ ਮਾਰਿਆ ਸੀਗਾ ਸ਼ਾਮ ਨੂੰ, ਸਾ ਛਟੀਆਂ ਛੁਟੀਆਂ ਲਿਆ ਕੇ ਮੈਂ ਦੁਬਾਰੇ ਫੇਰ ਉਹੀ ਹਾਲ ਕਰਤਾ। ਹੁਣ ਮਾੜੀ ਮੋਟੀ ਹਵਾ ਖੜੂਗੀ, ਇੰਨੀ ਆਏ ਹਵਾ ਚੱਲੀ ਜਾਂਦੀ ਹੈ, ਖੜੂਗੀ ਤਾਂ ਫੇਰ ਝਾੜੂ ਮਾਰਾਂਗੇ ਦੁਬਾਰੇ। ਲਓ ਜੀ, ਅੱਜ ਤਾਂ ਮੈਂ ਸਕੂਟਰੀ ਚਲਾਈ, ਇੰਨਾ ਹਿਸਾਬ ਨੀਗਾ ਹਜੇ ਸਕੂਟਰੀ ਦਾ, ਤੇ ਉਹ ਭੈਣ ਵਾਲੀ ਸਕੂਟਰੀ ਦਾ ਉਹਦਾ ਹਿਸਾਬ ਹੈ, ਇਹ ਹੋਰੋਂ ਸੀਗੀ। ਉਹ ਹੋਰ ਜਿਹੜੀ ਭੈਣ ਕੋਲ ਹੈ, ਮੇਰੀ ਵੱਡੀ ਭੈਣ ਕੋਲ, ਉਹਦੇ ਕੋਲ ਸਕੂਟਰੀ ਹੈ, ਉਹ ਹੋਰੋਂ ਆ। ਪਤਾ ਨਹੀਂ ਭਾਈ ਉਹ ਕਈ ਵਾਰੀ ਚਲਾ ਲਈ, ਇਹ ਪਹਿਲੀ ਵਾਰ ਚਲਾਈ ਸੀ। ਮੈਂ ਤਾਂ ਡਰਦੀ ਡਰਦੀ ਨੇ ਚਲਾਈ, ਕਹਿੰਦਾ ਜਸ਼ਨ ਦਾ ਮੰਮਾ ਤੈਨੂੰ ਨਹੀਂ ਆਉਂਦੀ। ਤੇ ਇੱਕ ਤਾਂ ਬੰਦਾ ਰੋਜ਼ ਚਲਾਉਂਦਾ ਰਵੇ ਹਨਾ, ਉਹ ਤਾਂ ਹੋਰ ਗੱਲ ਹੁੰਦੀ ਹੈ, ਤੇ ਇੱਕ ਹੁੰਦਾ ਵੀ ਕਦੇ ਕਦੇ ਚਲਾਉਣੀ ਹੈ ਨਾ, ਫਿਰ ਬੰਦੇ ਨੂੰ ਐਂ ਜਿਹੇ ਤਾਂ ਲੱਗਦਾ ਹੀ ਹੈ ਵੀ ਹਾਏ ਡਿੱਗ ਨਾ ਪਈਏ। ਲਓ ਜੀ, ਆਪਣੀ ਸਬਜ਼ੀ ਹੋ ਗਈ ਬਸ ਲਗਭਗ ਰੈਡੀ, ਤੇ ਹੁਣ ਇਹ 'ਚ ਪਾ ਦਈਏ ਆਪਾਂ ਨੂਣ ਮਿਰਚ। ਲਓ ਜੀ, ਸਬਜ਼ੀ ਪਾਣੀ ਆਪਾਂ ਲਿਆ ਬਣਾ, ਤੇ ਇੱਧਰ ਮੈਂ ਧਰਤਾ ਦੁੱਧ ਗਰਮ, ਹਵਾ ਚੱਲੀ ਜਾਂਦੀ ਹੈ ਬਹੁਤ ਜ਼ਿਆਦਾ ਹਨੇਰੀ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਕਰਦੇ ਆਪਾਂ ਇੱਥੇ ਐਂਡ, ਮਿਲਦੇ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ ਸੋਹਣੇ ਸੋਹਣੇ, ਤੇ ਸ਼ੇਅਰ ਕਰਿਓ ਵੀਡੀਓ ਨੂੰ ਅੱਗੇ। ਤੇ ਬਾਕੀ ਜੀ ਵੀਡੀਓ ਨੂੰ ਸਾਰੇ ਪੂਰਾ ਦੇਖਿਓ ਤਾਂ ਕਿ ਆਪਣਾ ਵਾਚ ਟਾਈਮ ਹਜ਼ਾਰ ਸਬਸਕ੍ਰਾਈਬਰ ਹੋਣ ਦੇ ਨਾਲ ਨਾਲ ਵਾਚ ਟਾਈਮ ਵੀ ਪੂਰਾ ਕਰਨਾ, ਉਹ ਵੀ ਪੂਰਾ ਹੋ ਜੇ। ਚਲੋ ਜੀ, ਮਿਲਦੇ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਜੀ। ਬਾਏ।